ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ? ਹਾਂ ਠੀਕ ਆ ਪੁੱਤ, ਠੀਕ ਆ। ਮੈਂ ਸਿਆਣਿਆ ਨਹੀਂ ਪੁੱਤ ਤੈਨੂੰ। ਹਾਂ ਬਾਪੂ ਜੀ, ਅਸੀਂ ਬੈਂਕ ਚੋਂ ਆਏ ਸੀਗੇ ਜੀ। ਕਿਵੇਂ ਆਏ ਸੀ ਸ਼ੇਰਾ? ਅਸੀਂ ਤਾਂ ਕੋਈ ਲੋਨ ਜਾਂ ਕੋਈ ਲਿਮਟ ਚੱਕੀ ਨੀ ਗੀ। ਉਹ ਬੀਮੇ ਕਰਦੇ ਆ ਨਾ, ਬੀਮਾ ਕਰਨ ਆਏ ਸੀਗੇ ਜੀ। ਪਰ ਪੁੱਤ ਮੈਨੂੰ ਤਾਂ ਕੋਈ ਕਬਜ਼ ਕੁਝ ਹੈ ਨਹੀਂ ਗੀ। ਨਹੀਂ ਨਹੀਂ ਬਾਪੂ ਜੀ, ਉਹ ਵਾਲਾ ਬੀਮਾ ਨਹੀਂ ਜੀ, ਇਹ ਪੈਸਿਆਂ ਦਾ ਬੀਮਾ ਹੁੰਦਾ ਇੱਕ ਕਰੋੜ ਦਾ ਜੀ। ਇੱਕ ਕਰੋੜ ਰੁਪਈਆ? ਲੈ ਪੁੱਤ, ਅਸੀਂ ਤਾਂ ਮੱਕੀ ਮੁੱਕੀ ਵੱਢੀ ਸੀਗੀ, ਸਾਨੂੰ ਤਾਂ ਪੈਸਿਆਂ ਦੀ ਲੋੜ ਸੀਗੀ। ਲਿਆ ਦੋ ਇੱਕ ਕਰੋੜ ਰੁਪਈਆ। ਨਹੀਂ ਨਹੀਂ ਬਾਪੂ ਜੀ, ਐਂ ਪੈਸੇ ਨਹੀਂਗੇ ਮਿਲਦੇ ਜੀ। ਇਹਦਾ ਨਾ ਹੁਣ ਅਸੀਂ ਕਾਗਜ਼ ਪੱਤਰ ਭਰ ਕੇ ਜਾਵਾਂਗੇ ਤੇ ਮੁੜ ਕੇ ਜਦੋਂ ਤੁਹਾਨੂੰ ਕੋਈ ਗੱਲਬਾਤ ਹੁੰਦੀ ਆ ਤੇ ਉਦੋਂ ਫਿਰ ਬੰਦੇ ਨੂੰ ਪੈਸੇ ਮਿਲ ਜਾਂਦੇ ਆ ਜੀ। ਅੱਛਾ, ਤੇਰਾ ਮਤਲਬ ਕਹਿਣ ਦਾ ਵੀ ਭਲਕੇ ਮੈਨੂੰ ਕੁਛ ਹੋ ਗਿਆ, ਮੇਰੇ ਪਰਿਵਾਰ ਨੂੰ ਪੈਸੇ ਮਿਲਣਗੇ। ਉਹ ਰਹਿਣ ਦਿਓ ਤੂੰ ਭਰਾਵਾ, ਮੈਂ ਨਹੀਂ ਬੀਮਾ ਬੂਮਾ ਕਰਾਉਣਾ। ਜਾ ਜਾ ਬੜਾ ਸ਼ੇਰਾ। ਨਹੀਂ ਨਹੀਂ ਬਾਪੂ ਜੀ, ਹੋਰਾਂ ਦਾ ਵੀ ਕਰਕੇ ਤੁਸੀਂ ਵੀ ਕਰਵਾ ਲੈਂਦੇ ਜੀ। ਹੋ ਪੁੱਤ, ਤੂੰ ਸਮਝਿਆ ਨਹੀਂ, ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ ਵੀ ਮੇਰੇ ਨਾਲ ਇੱਕ ਕਰੋੜ ਦਾ ਬੀਮਾ ਏ, ਉਹ ਇਹਨਾਂ ਨੇ ਮੈਨੂੰ ਮਾਰ ਦੇਣਾ ਏ। ਹਾਂ ਠੀਕ ਹੈ ਜੀ, ਠੀਕ ਹੈ।